ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਅੱਜ ਬਸੰਤ ਪੰਚਮੀ ਹੈ। ਸਭ ਤੋਂ ਪਹਿਲਾਂ ਤਾਂ ਆਪ ਸਭ ਨੂੰ ਬਸੰਤ ਪੰਚਮੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਰੇ ਗੁਰੂ ਘਰਾਂ ਦੇ ਵਿੱਚ ਬਸੰਤ ਰਾਗ ਗਾਏ ਜਾ ਰਹੇ ਨੇ ਤੇ ਸਾਡੇ ਗੁਰਾਂ ਨੇ ਸਾਨੂੰ ਬੜੀ ਸੋਹਣੀ ਕਲਾ ਦਿੱਤੀ ਹੈ। ਸਭ ਤੋਂ ਪਹਿਲੀ ਗੱਲ ਤਾਂ, ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੇ ਜਿਹੜੇ ਗੁਰੂ, ਜਿੰਨੇ ਵੀ ਸਾਡੇ ਗੁਰੂ ਸਾਹਿਬਾਨ ਹੋਏ ਨੇ, ਸਾਰੇ ਹੀ ਬਹੁਤ ਹੀ ਤਕੜੇ ਕਲਮ ਦੇ ਧਨੀ ਹੋਏ ਨੇ ਤੇ ਉਹ ਸਾਨੂੰ ਥਾਪੜਾ ਦਿੰਦੇ ਨੇ। ਅਸੀਂ ਗੁਰਬਾਣੀ ਪੜ੍ਹਦੇ ਹਾਂ ਤੇ ਗੁਰਬਾਣੀ ਤੋਂ ਸੇਧ ਲੈ ਕੇ ਅਸੀਂ ਵੀ ਲਿਖਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਪਰਮਾਤਮਾ ਨੂੰ ਹਮੇਸ਼ਾ ਇਹ ਅਰਦਾਸ ਕਰਦੇ ਹਾਂ ਲਿਖਦੇ ਹੋਏ ਵੀ ਕਿ ਸਭ ਦੇ ਘਰਾਂ ਦੇ ਵਿੱਚ ਹਮੇਸ਼ਾ ਖੁਸ਼ੀਆਂ ਰਹਿਣ ਤੇ ਹਮੇਸ਼ਾ ਖੁਸ਼ੀਆਂ ਬਰਕਰਾਰ ਰਹਿਣ। ਸੋ ਸੇਧ ਲੈ ਕੇ ਮੈਂ ਵੀ ਕੁਝ ਕੁ ਲਾਈਨਾਂ ਲਿਖੀਆਂ ਨੇਗੀਆਂ, ਆਪ ਸਭ ਦੇ ਨਾਲ ਸਾਂਝਾ ਕਰਨੀਆਂ ਨੇਗੀਆਂ। ਸੋ ਲਿਖਿਆ ਜੀ ਬਸੰਤ ਰੁੱਤ ਦੇ ਉੱਤੇ ਕਿ ਬਸੰਤ ਆਇਆ ਇਸ਼ਕ ਜਗਾਇਆ, ਰੰਗ ਹਰਾ ਏ ਰੂਹ ਤੇ ਛਾਇਆ, ਸਾਹ ਸਾਹ ਵਿੱਚ ਯਾਰ ਵਸੇ, ਮੈਂ ਤੂੰ ਮਿਟਿਆ ਉਹੀ ਆਇਆ। ਉਹੀ ਯਾਨੀ ਪਰਮਾਤਮਾ। ਪੀਲੇ ਚੋਲੇ ਰੁੱਤ ਨੇ ਪਾਏ, ਮਸਤ ਹਵਾ ਵਿੱਚ ਭੇਦ ਸੁਣਾਏ, ਬੁੱਲ੍ਹੇ ਵਾਂਗੂ ਨੱਚਦਾ ਏ ਦਿਲ, ਜਦ ਨੈਣਾਂ ਨੇ ਯਾਰ ਵਿਖਾਇਆ। ਬਸੰਤ ਆਇਆ ਇਸ਼ਕ ਜਗਾਇਆ, ਰੰਗ ਹਰਾ ਏ ਰੂਹ ਤੇ ਛਾਇਆ। ਕੋਇਲ ਬੋਲੇ ਨਾਮ ਸੱਜਣ ਦਾ, ਹਰ ਸੁਰ ਬਣ ਗਿਆ ਸਾਜ਼ ਲਗਨ ਦਾ। ਕੋਇਲ ਬੋਲੇ ਨਾਮ ਸੱਜਣ ਦਾ, ਹਰ ਸੁਰ ਬਣ ਗਿਆ ਸਾਜ਼ ਲਗਨ ਦਾ, ਮਿੱਟੀ ਅੰਦਰ ਨੂਰ ਏ ਦਿਸਦਾ, ਜਦ ਆਪੇ ਚੋਂ ਆਪ ਗਵਾਇਆ। ਬਸੰਤ ਆਇਆ ਇਸ਼ਕ ਜਗਾਇਆ, ਰੰਗ ਹਰਾ ਏ ਰੂਹ ਤੇ ਛਾਇਆ। ਨਾ ਮਸਜਿਦ ਨਾ ਮੰਦਰ ਲੱਭਿਆ, ਨਾ ਮਸਜਿਦ ਨਾ ਮੰਦਰ ਲੱਭਿਆ, ਯਾਰ ਤਾਂ ਦਿਲ ਦੇ ਅੰਦਰ ਲੱਭਿਆ। ਸੱਚੀ ਬਸੰਤ ਉਹੀ ਆਈ, ਜਦ ਉਹ ਹਿਰਦੇ ਵਿੱਚ ਸਮਾਇਆ। ਬਸੰਤ ਆਇਆ ਇਸ਼ਕ ਜਗਾਇਆ, ਰੰਗ ਹਰੇ ਏ ਰੂਹ ਤੇ ਛਾਇਆ। ਬਸੰਤ ਆਇਆ ਇਸ਼ਕ ਜਗਾਇਆ, ਰੰਗ ਹਰਾ ਏ ਰੂਹ ਤੇ ਛਾਇਆ। ਬਹੁਤ ਬਹੁਤ ਸ਼ੁਕਰਾਨੇ ਜੀ। ਜੇ ਪਸੰਦ ਆਈ ਤਾਂ ਲਾਈਕ ਜ਼ਰੂਰ ਕਰ ਦਿਓ। ਬਾਕੀ ਤੁਸੀਂ ਵੀ ਕੋਈ ਨਾ ਕੋਈ ਵਿਸ਼ਾ ਮੈਨੂੰ ਜ਼ਰੂਰ ਭੇਜਿਆ ਕਰੋ, ਜਿਸ ਉੱਪਰ ਆਪਾਂ ਲਿਖ ਸਕੀਏ, ਵਿਚਾਰ ਸਾਂਝੇ ਕਰ ਸਕੀਏ। ਬਹੁਤ ਸਾਰੇ ਭੈਣ ਭਰਾ ਨੇ ਜਿਹੜੇ ਬੜੀਆਂ ਸੋਹਣੀਆਂ ਜਾਣਕਾਰੀਆਂ ਭੇਜਦੇ ਨੇ, ਉਹਨਾਂ ਦੀ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹ ਹਮੇਸ਼ਾ ਸਹਿਯੋਗ ਕਰਦੇ ਨੇ ਤੇ ਮੈਨੂੰ ਵੀ ਕੁਛ ਨਾ ਕੁਛ ਸਿੱਖਣ ਨੂੰ ਹਮੇਸ਼ਾ ਮਿਲਦਾ ਹੈ। ਧੰਨਵਾਦ ਜੀਓ, ਬਹੁਤ ਬਹੁਤ ਸ਼ੁਕਰਾਨੇ। ਇੱਕ ਵਾਰ ਫੇਰ ਬਸੰਤ ਪੰਚਮੀ ਦੀ ਆਪ ਸਭ ਨੂੰ ਬਹੁਤ ਬਹੁਤ ਵਧਾਈ ਜੀਓ।